ਸਤਿਕਾਰਯੋਗ ਪ੍ਰਧਾਨਗੀ ਮੰਡਲ, ਪ੍ਰੋਫੈਸਰ ਸਾਹਿਬਾਨ, ਵਿਦਿਆਰਥੀ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਚੌਥੇ ਗੁਰੂ ਸਾਹਿਬਾਨ ਦੀ ਜਿਹੜੀ ਦਾ ਜੀਵਨ ਦਾ ਆਪਾਂ ਪਰਲਾ ਬੰਨਾ ਨਹੀਂ ਲੱਭ ਸਕਦੇ, ਉਹਨਾਂ ਦੀ ਜਗਮਗਾਉਂਦੀ ਜੋਤ ਆ ਜਿਹੜੇ, ਉਹਦੇ ਦਰਸ਼ਨ ਭਾਈ ਗੁਰਦਾਸ ਜੀ ਦੀ ਪੌੜੀ ਦੇ ਵਿੱਚੋਂ ਆਪਾਂ ਕਰਦੇ ਹਾਂ। ਉਹ ਕਹਿੰਦੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਗੁਰੂ ਕਹਾਵੇ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਗੁਰੂ ਸਾਹਿਬ ਜੀ ਨੇ ਆਪਣੇ ਗੁਰਤਾ ਗੱਦੀ ਦੇ ਸੱਤ ਸਾਲ ਦੇ ਸਮੇਂ ਵਿੱਚ ਹੀ ਅਜਿਹੇ ਕਾਰਜ ਕੀਤੇ ਵੀ ਜਿਨ੍ਹਾਂ ਦਾ ਵਰਣਨ ਕੋਈ ਵੀ ਆਮ ਜੀਵ ਨਹੀਂ ਕਰ ਸਕਦਾ। ਗੁਰੂ ਦੀ ਮਹਿਮਾ ਗੁਰੂ ਹੀ ਜਾਣੇ। ਭਾਈ ਸੱਤਾ ਜੀ ਤੇ ਬਲਵੰਡ ਜੀ ਰਾਮਕਲੀ ਦੀ ਵਾਰ ਦੇ ਵਿੱਚ ਗੁਰੂ ਸਾਹਿਬ ਜੀ ਦੀ ਉਪਮਾ ਕਰਦੇ ਹੋਏ ਲਿਖਦੇ ਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਅੱਗੇ ਵੀ ਡਾਕਟਰ ਸਾਹਿਬ ਨੇ ਸਾਡੇ ਸਾਹਮਣੇ ਉਹਨਾਂ ਦੀ ਕਰਾਮਾਤ, ਸੱਤ ਸਾਲ ਦਾ ਸਮਾਂ ਹੈ ਗੁਰਤਾ ਗੱਦੀ ਦਾ, ਤੇ ਕਰਾਮਾਤ ਵੇਖੋ, ਉਹਦੇ ਬਾਰੇ ਆਪਾਂ ਵਿਚਾਰ ਕਰਾਂਗੇ ਵੀ ਕਿਹੜੀ ਕਰਾਮਾਤ, ਜਿੰਨੀ ਕੁ ਪ੍ਰਮਾਤਮਾ ਗੁਰੂ ਸਾਹਿਬ ਸਾਨੂੰ ਬਖਸ਼ਿਸ਼ ਕਰਨਗੇ, ਜਿੰਨੀ ਸੋਝੀ ਦੇਣਗੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਜੋਤ ਰੂਪ ਦੇ ਵਿੱਚ ਸੰਸਾਰ ਵਿੱਚ ਪ੍ਰਗਟ ਕੀਤਾ। ਸੰਸਾਰ ਦੇ ਵਿੱਚੋਂ ਅਗਿਆਨਤਾ ਦਾ ਹਨੇਰਾ ਮਿਟਾਉਣ ਲਈ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਭੱਟ ਸਾਹਿਬਾਨ ਸਾਨੂੰ ਦਰਸ਼ਨ ਕਰਾਉਂਦੇ ਹੈ। ਹੁਣ ਗੁਰੂ ਨਾਨਕ ਸਾਹਿਬ ਜੀ ਦਾ ਦਰ ਜਿਹੜਾ ਅਵਤਾਰ ਪ੍ਰਗਟ ਹੈ, ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਅਗਿਆਨਤਾ ਦੀ, ਵਹਿਮਾਂ ਭਰਮਾਂ ਦੀ ਜਿਹੜੀ ਧੁੰਦ ਸੀ ਉਹ ਛਟ ਗਈ। ਤੇ ਫੇਰ ਕਰਮ ਧਰਮ ਜੋ ਪਖੰਡ ਦੀਸੈ ਤਿਨ ਜਮ ਜਗਾਤੀ ਲੂਟੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਬਦ। ਤੇ ਹਟਣਗੇ ਕਾਹਦੇ ਨਾਲ? ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੇ। ਤੇ ਇਹੀ ਗੱਲ ਜਦੋਂ ਗੁਰੂ ਸਾਹਿਬ ਜੀ ਨੂੰ ਸਿੱਧਾਂ ਨੇ ਸਵਾਲ ਕੀਤਾ ਸੀ, ਡਾਕਟਰ ਸਾਹਿਬ ਨੇ ਵੀ ਅੱਗੇ ਸ਼ੇਅਰ ਕੀਤੀ ਸੀ ਗੱਲ, ਸਿੱਧਾਂ ਨੇ ਸਵਾਲ ਕੀਤੇ ਵੀ ਮਹਾਰਾਜ ਤੁਹਾਡੇ ਕੋਲ ਕਰਾਮਾਤ ਕਿਹੜੀ ਹੈ, ਤੁਸੀਂ ਜੱਗ ਵਿੱਚ ਨੂੰ ਕਿਹੜੀ ਕਰਾਮਾਤ ਵਿਖਾਉਣੀ ਹੈ? ਉਹਨਾਂ ਕੋਲ ਕਰਾਮਾਤਾਂ ਸੀ ਤੇ ਗੁਰੂ ਸਾਹਿਬ ਨੇ ਕੀ ਜਵਾਬ ਦਿੱਤਾ ਸੀ? ਕਹਿੰਦੇ ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਹੀਂ।
ਤੇ ਉਹਨਾਂ ਕਿਹਾ ਵੀ ਇਹ ਕਰਾਮਾਤ ਲਈ ਫਿਰ ਤੁਹਾਡੇ ਕੋਲ ਸਾਧਨ ਕੀ ਹੈ? ਤੇ ਗੁਰੂ ਸਾਹਿਬ ਜੀ ਦਾ ਆਨਸਰ ਸੀ ਗੁਰੂ ਨਾਨਕ ਸਾਹਿਬ ਦਾ, ਕਹਿੰਦੇ ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ। ਭਾਈ ਗੁਰਦਾਸ ਜੀ ਦਾ ਫਰਮਾਨ। ਫੇਰ ਉਪਰੰਤ ਕੀ ਹੋਇਆ? ਗੁਰੂ ਸਾਹਿਬ ਨੇ ਜਿਹੜਾ ਸਿਧਾਂਤ ਪ੍ਰਗਟ ਕੀਤਾ ਵੀ ਗੁਰੂ ਸਾਹਿਬ ਕਹਿੰਦੇ ਸ਼ਬਦ Gurbani ਦੇ ਆਧਾਰ ਤੇ ਹੀ ਇਹ ਜਿਹੜਾ ਧਰਮ ਜਿਹੜਾ ਨਵਾਂ ਚੱਲੇਗਾ, ਸ਼ਬਦ ਦੇ ਆਧਾਰ ਤੇ ਹੋਏਗਾ, ਤੇ ਇਹਦੇ ਦੋ ਪਿੱਲਰ ਹੋਣਗੇ, ਇੱਕ ਸ਼ਬਦ ਤੇ ਇੱਕ ਸੰਗਤ। ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸੰਗਤ ਤੇ ਸ਼ਬਦ ਹਰਮੰਦਰ ਸਾਹਿਬ, ਹਰਮੰਦਰ ਸਾਹਿਬ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਅਗਵਾਈ ਜਾਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਦਿ ਬੀੜ ਦਾ ਸੰਕਲਨ ਕਰਕੇ ਇੱਕ ਸਾਡਾ ਕੇਂਦਰੀ ਸਥਾਨ ਜਿਹੜਾ ਉਹ ਸਥਾਪਿਤ ਕਰ ਦਿੱਤਾ। ਧਰਮ ਦੀ ਜਿਹੜੀ ਬੇਸਿਕ ਜਿਹੜੇ ਸਤੰਭ ਸੀ ਉਹ ਇਸ ਵੇਲੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਰਾਮਾਤ ਜਗਤ ਨੂੰ ਇਹ ਦਿਖਾਈ, ਬੇਸਿਕ ਸਤੰਭ ਸ਼ਬਦ ਤੇ ਸੰਗਤ ਇੱਕ ਕੇਂਦਰੀ ਧੁਰੇ ਨਾਲ ਜਿਹੜਾ ਉਹ ਉਹਨਾਂ ਦਾ ਸੰਬੰਧ ਬਣ ਗਿਆ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਜਨਮ ਤੇ ਉਹਨਾਂ ਦੇ ਬਚਪਨ ਦੀਆਂ ਜਿਹੜੀਆਂ ਉਹ ਆਪਾਂ ਪਹਿਲੋਂ ਵੀ ਵਿਦਵਾਨ ਸਾਹਿਬਾਨਾਂ ਨੇ ਆਪਣੇ ਨਾਲ ਸਾਂਝ ਪਾਈ ਹੈ। ਔਰ ਉਹਨਾਂ ਦਾ ਜਿਹੜਾ ਜੀਵਨ ਸੀ, ਉਹਨਾਂ ਦਾ ਜੀਵਨ ਬਚਪਨ ਬੜਾ ਬੜੇ ਬੁਰੇ ਹਾਲਾਤਾਂ ਚੋਂ ਲੰਘਿਆ। ਤੇ ਸਤਿਗੁਰੂ ਜੀ ਜਦੋਂ ਤਖਤ ਤੇ ਬੈਠਦੇ ਆ ਤੇ ਉੱਥੇ ਉਹ ਉਹ ਜਿਹੜੀ ਪਹਿਲੀ ਆ ਉਹਨਾਂ ਦੀ ਹਾਲਾਤ ਸਨ, ਉਹਦੇ ਬਾਰੇ ਉਹ ਬਾਣੀ ਦੇ ਇੱਕ ਸ਼ਬਦ ਦੇ ਵਿੱਚ ਕਹਿੰਦੇ ਆ ਵੀ ਗੁਰੂ ਨਾਨਕ ਦੇ ਘਰ ਦੇ ਨਾਲ ਇਹਦੀ ਬਖਸ਼ਿਸ਼ ਹੋਈ ਆ। ਕੀ ਕਹਿੰਦੇ? ਕਹਿੰਦੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲ ਗਏ ਚੂਕੇ ਸਭ ਸੋਗ ਸੰਤਾਪੇ। ਗੁਰੂ ਨਾਨਕ ਦਾ ਘਰ ਐਸਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਗੁਰੂ ਨਾਨਕ ਦੀ ਜੋਤ ਹੈ, ਜੋਤ ਰੂਪ ਹਰ ਆਪ। ਅੱਗੇ ਗੁਰੂ ਗੋਇੰਦਵਾਲ ਸਾਹਿਬ ਗੁਰੂ ਸਾਹਿਬ ਜੀ ਦਾ ਆਉਣਾ, ਛੋਟੇ ਸੱਤਾਂ ਸਾਲਾਂ ਦੇ ਹੈ, ਮਾਤਾ ਜੀ ਲੈ ਆਏ ਆ, ਬਾਸਰਕੇ ਲੈ ਆਏ ਹੈ, ਤੇ ਬਾਸਰਕੇ ਬਾਬਾ ਅਮਰਦਾਸ ਜੀ ਦਾ ਪਿੰਡ ਹੈ। ਤੇ ਉਸ ਵੇਲੇ ਬਾਬਾ ਅਮਰਦਾਸ ਜੀ ਦਾ ਜਿਹੜਾ ਸੰਪਰਕ ਹੈ ਗੁਰੂ ਨਾਨਕ ਦੀ ਦੂਜੀ ਜੋਤ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨਾਲ ਹੋ ਜਾਂਦਾ ਹੈ। ਔਰ ਪੰਦਰਾਂ ਸੌ ਛਿਆਲੀ ਦੇ ਵਿੱਚ ਜਿਹੜਾ ਗੋਇੰਦਵਾਲ ਸਾਹਿਬ ਹੈ ਉੱਜੜ ਚੁੱਕਾ ਸੀ, ਗੋਂਦਾ ਖੱਤਰੀ ਉੱਥੇ ਦੇ ਆਏ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕੋਲ ਵੀ ਨਗਰ ਨੂੰ ਦੁਬਾਰਾ ਵਸਾਓ, ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਉਹਨਾਂ ਦੀ ਜਿਹੜੀ ਆ ਡਿਊਟੀ ਲਾਈ ਬਾਬਾ ਅਮਰਦਾਸ ਜੀ ਦੀ ਵਸਾਉਣ ਦੀ। ਇਹ ਸਮੇਂ ਦੌਰਾਨ ਜਿਹੜੇ ਆ ਗੁਰੂ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਰਿਸ਼ਤੇਦਾਰ, ਜਿਨ੍ਹਾਂ ਦੇ ਵਿੱਚ ਪਿੰਡ ਦਾ ਭਾਈਚਾਰਾ ਸਾਰੇ ਜਿਹੜੇ ਗੋਇੰਦਵਾਲ ਸਾਹਿਬ ਉਹਨਾਂ ਦੀ ਰਿਹਾਇਸ਼ ਹੋਈ। ਉਸ ਸਮੇਂ ਦੌਰਾਨ ਹੀ ਭਾਈ ਜੇਠਾ ਜੀ ਜਿਹੜੇ ਉਹ ਵੀ ਆਪਣੀ ਨਾਨੀ ਦੇ ਨਾਲ ਉੱਥੇ ਆ ਜਾਂਦੇ ਔਰ ਉੱਥੋਂ ਹੀ ਉਹਨਾਂ ਨੂੰ ਗੁਰੂ ਦੀ ਸੰਗਤ ਜਿਹੜੀ ਪ੍ਰਾਪਤੀ ਹੋ ਜਾਂਦੀ ਹੈ।
ਫਿਰ ਉਸ ਉਪਰੰਤ ਗੁਰੂ ਸਾਹਿਬ ਜਿਹੜੇ ਉੱਥੇ ਰਹਿ ਕੇ ਸੰਗਤ ਦੀ ਸੇਵਾ, ਬਾਣੀ, ਥੋੜ੍ਹਾ ਜਿਹਾ ਪੰਦਰਾਂ ਸੌ ਛਿਆਲੀ ਤੇ ਪੰਦਰਾਂ ਸੌ ਬਵੰਜਾ, ਛੇ ਸਾਲ ਜਿਹੜੇ ਆ ਗੋਇੰਦਵਾਲ ਸਾਹਿਬ ਰਹਿੰਦੇ, ਪਰ ਨਾਲ ਦੀ ਨਾਲ ਉਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਦਰਬਾਰ ਦੇ ਖਡੂਰ ਸਾਹਿਬ ਵੀ ਦਰਸ਼ਨ ਕਰਦੇ ਔਰ ਉਹਨਾਂ ਦੀ ਕਿਰਤ ਜਿਹੜੀ ਘੁੰਗਣੀਆਂ ਵੇਚਣੀਆਂ ਸੀ, ਉਹ ਕਿਰਤ ਕਰਦੇ ਤੇ ਸੇਵਾ ਕਰਦੇ ਆ। ਉਸ ਤੋਂ ਪੰਦਰਾਂ ਸੌ ਤਰਵੰਜਾ ਦੇ ਵਿੱਚ ਗੁਰਤਾ ਗੱਦੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਪੰਦਰਾਂ ਸੌ ਬਵੰਜਾ 'ਚ ਤੇ ਪੰਦਰਾਂ ਸੌ ਤਰਵੰਜਾ 'ਚ ਗੁਰੂ ਅਮਰਦਾਸ ਪਾਤਸ਼ਾਹ ਜੀ ਜਿਹੜੇ ਆ ਭਾਈ ਜੇਠਾ ਜੀ ਨੂੰ ਦਾ ਵਿਆਹ ਜਿਹੜਾ ਆਪਣੀ ਬੇਟੀ, ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਨਾਲ ਕਰ ਦਿੰਦੇ। ਉਹਨਾਂ ਦੇ ਗੁਣਾਂ ਕਰਕੇ ਇਹ ਗੱਲ ਆਲਰੇਡੀ ਪਹਿਲੋਂ ਵਿਦਵਾਨ ਸਾਹਿਬਾਨਾਂ ਨੇ ਸਾਡੇ ਨਾਲ ਸਾਂਝੀ ਕਰ ਦਿੱਤੀ, ਮੈਂ ਸਮਾਂ ਨਹੀਂ ਲਵਾਂਗਾ। ਔਰ ਗੁਰੂ ਇਸ ਵਿਆਹ ਤੋਂ ਉਪਰੰਤ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜੀ ਸੇਵਾ ਨਿਰੰਤਰ ਜਾਰੀ ਰੱਖਦੇ ਆ, ਜਿਹਦੀ ਗਵਾਹੀ ਸਾਨੂੰ ਜਿਹੜੀ ਆ ਉਹ ਕੇਸਰ ਸਿੰਘ ਛਿੱਬਰ ਦੀ ਬੰਸਾਵਲੀ ਨਾਮਾ ਇਹਦੇ ਵਿੱਚ ਮਿਲਦੀ ਆ। ਉਹ ਕੀ ਕਹਿੰਦੇ? ਸਾਕ ਨਾ ਜਾਤਾ ਹਿਰਦੇ ਰੱਖਿਆ ਸੇਵਕੀ ਭਾਉ, ਚੰਚਲਾਈ ਚਤਰਾਈ ਨਾ ਖੇਡਣ ਹੱਸਣ ਕਾ ਚਾਓ, ਪ੍ਰੀਤ ਚਰਨਾਂ ਦੀ ਸੇਵਕੀ ਰੱਖੀ, ਬਿਨਾਂ ਸਤਿਗੁਰ ਹੋਰ ਨਾ ਦੇਖਣ ਅੱਖੀਂ, ਬਰਸ ਅਠਾਈ ਸੇਵਕੀ ਕੀਤੀ ਸਹੁਰੇ ਨਾ ਜਾਤੇ। ਹੁਣ ਗੁਰੂ ਪਾਤਸ਼ਾਹ ਜੀ ਦੀ ਨਿਮਰਤਾ ਦਾ ਗੁਣ, ਨਿਮਰਤਾ ਜਿਹੜੀ ਆ, ਭਾਈ ਬਾਬਾ ਸ਼੍ਰੀ ਚੰਦ ਜੀ ਆਏ ਤੇ ਬਾਬਾ ਸ਼੍ਰੀ ਚੰਦ ਜੀ ਜਦੋਂ ਆਏ ਤੇ ਫਿਰ ਉਹਨਾਂ ਦੀ ਨਿਮਰਤਾ ਦੀ ਜਿਹੜੀ ਆ ਉਹ ਆਪਣੇ ਸ਼ਬਦਾਂ 'ਚ ਵਡਿਆਈ ਕਿਹੜੇ ਸ਼ਬਦਾਂ 'ਚ ਕਰਦੇ ਆ ਉਹਦਾ, ਦੇਖ ਨਿਮਰਤਾ ਗੁਰੂ ਕੀ ਸ਼੍ਰੀ ਚੰਦ ਭਏ ਪ੍ਰਸੰਨ, ਅੰਗਦ ਲੀਨੀ ਸੇਵ ਕਰ ਤੁਮਰੋ ਪ੍ਰੇਮ ਅਨੰਨ, ਤੁਮਰੀ ਮਹਿਮਾ ਅਧਿਕ ਹੈ ਕਹੀਏ ਕਾਹੇ ਬਨਾਏ, ਤੁਮਰੇ ਸਰ ਮੈਂ ਜੋ ਮਜੈ ਪਾਪੀ ਵੀ ਗਤ ਪਾਏ। ਬਾਬਾ ਸ਼੍ਰੀ ਚੰਦ ਜੀ ਦੇ ਬਚਨ ਜਿਹੜੇ ਕਵਿਤਾ ਰੂਪ 'ਚ ਹੈ। ਗੁਰੂ ਅਮਰਦਾਸ ਜੀ ਜਿਹੜੀ ਗੁਰਤਾ ਗੱਦੀ ਪੰਦਰਾਂ ਸੌ ਚੁਹੱਤਰ ਦੇ ਵਿੱਚ ਉਹਨਾਂ ਨੂੰ ਬਖਸ਼ਿਸ਼ ਹੋ ਜਾਂਦੀ, ਉਸ ਤੋਂ ਪਹਿਲਾਂ ਵੀ ਪੰਦਰਾਂ ਸੌ ਤਰਵੰਜਾ ਦੇ ਵਿੱਚ ਪਹਿਲਾਂ ਵੀ ਗੱਲ ਹੋ ਚੁੱਕੀ ਹੈ ਵੀ ਪੰਦਰਾਂ ਸੌ ਤਰਵੰਜਾ ਦੇ ਵਿੱਚ ਜਦੋਂ ਇੱਕੀਵੀਂ ਵਾਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਹਿੰਦੂ ਜਿਹੜੇ ਧਾਰਮਿਕ ਸਥਾਨ ਹੈ ਹਰਿਦੁਆਰ ਵੱਲ ਜਾਂਦੇ ਤੇ ਗੁਰੂ ਅਮਰਦਾਸ ਗੁਰੂ ਰਾਮਦਾਸ ਜੀ ਉਹਨਾਂ ਨਾਲ ਜਾਂਦੇ ਆ ਤੇ ਉਹ ਉਸ ਦਾ ਪੂਰਾ ਵੇਰਵਾ ਜਿਹੜਾ ਉਹ ਸ਼ਬਦ ਦੇ ਵਿੱਚ ਦਿੰਦੇ ਆ। ਨਹਾਵਣ ਪੁਰਬ ਅਬੀਚ ਗੁਰ ਸਤਿਗੁਰ ਦਰਸ ਭਇਆ, ਮਾਰਗ ਪੰਥ ਚਲੇ ਗੁਰ ਸਤਿਗੁਰ ਸੰਗ ਸਿੱਖਾ। ਸ਼ਬਦ ਦੇ ਵਿੱਚ ਪੂਰਾ ਵੇਰਵਾ ਹੈ ਕਿ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸ਼ਖਸੀਅਤ ਕਿਹੋ ਜਿਹੀ ਸੀ, ਸਤਿਗੁਰਾਂ ਦਾ ਉਦੇਸ਼ ਕੀ ਸੀ। ਗੁਰੂ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਦੀ ਉਸਾਰੀ ਜਿਹੜਾ ਕੇਂਦਰੀ ਸੈਂਟਰ ਜਿਹੜਾ ਜ਼ਰੂਰੀ ਸੀ ਉਹਦੀ ਸਥਾਪਨਾ ਕੀਤੀ ਔਰ ਇੱਕ ਮਾਡਲ ਜਿਹੜਾ ਉਹ ਸਾਡੇ ਸਾਹਮਣੇ ਆ ਗਿਆ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਬਾਈ ਬਵੰਜਾ ਜਿਹੜੇ ਕਿੱਤਿਆਂ ਦੇ ਲੋਕ ਸਨ ਉੱਥੇ ਵਸਾਏ ਗਏ, ਸਾਰੇ ਰਲ ਕੇ ਰਹਿੰਦੇ, ਇੱਕ ਲੰਗਰ 'ਚ ਛਕਦੇ ਆ, ਇੱਕ ਸਰੋਵਰ 'ਚ ਇਸ਼ਨਾਨ ਕਰਦੇ ਆ। ਇਹ ਬਹੁਤ ਵੱਡੀ ਕ੍ਰਾਂਤੀਕਾਰੀ ਸੀ, ਇਹੀ ਕਰਾਮਾਤ ਇੱਕ ਇਕੱਠੇ ਕਰ ਦੇਣਾ।
ਆਰਥਿਕ ਸੁਧਾਰਾਂ ਲਈ ਸਤਿਗੁਰਾਂ ਨੇ ਜਿਹੜੀ ਆ ਮਸੰਦ ਪ੍ਰਥਾ ਜਿਹੜੀ ਉਹ ਉਹਨੂੰ ਚਾਲੂ ਕੀਤਾ ਤੇ ਗੁਰੂ ਜਿਹੜੀ ਦਸਵੰਧ ਸੀ ਉਹਨੂੰ ਜਿਹੜਾ ਇੱਕ ਜਗ੍ਹਾ ਇਕੱਤਰ ਕਰਕੇ ਸੇਵਾ ਲਈ ਜਿਹੜਾ ਉਹ ਵਰਤੋਂ ਉਹਦੀ ਸ਼ੁਰੂ ਕੀਤੀ ਗਈ। ਧਰਮ ਪ੍ਰਚਾਰ ਤੇ ਵਿਰਸੇ ਲਈ ਵੀ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀਆਂ ਇਤਿਹਾਸ ਨੂੰ ਜਿਹੜਾ ਆਪਣੀ ਬਾਣੀ ਦੇ ਰਾਹੀਂ ਸਾਡੇ ਸਾਹਮਣੇ ਬਹੁਤ ਸਾਰੇ ਸ਼ਬਦਾਂ ਵਿੱਚ ਪੇਸ਼ ਕੀਤਾ। ਗੁਰੂ ਮਰਿਆਦਾ ਤੇ ਰਹੁ ਰੀਤਾਂ ਵੀ ਉਹਨਾਂ ਨੇ ਪੱਕੀਆਂ ਕੀਤੀਆਂ। ਇੱਕ ਜਿਹੜੀ ਰਹੁ ਰੀਤ ਦੀ ਗੱਲ ਕਰਦੇ, ਗੁਰੂ ਸਾਹਿਬ ਨੇ ਸਿੱਖ ਦੀ ਡੈਫੀਨੇਸ਼ਨ ਦਿੱਤੀ ਤੇ ਸਿੱਖ ਲਈ ਇੱਕ ਨਿਯਮਾਵਲੀ ਦੇ ਦਿੱਤੀ। ਕਿਹੜੀ ਦਿੱਤੀ? ਗੁਰੂ ਪਾਤਸ਼ਾਹ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਏ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤਸਰ ਨਹਾਵੇ, ਉਪਦੇਸ਼ ਗੁਰੂ ਹਰ ਹਰ ਜਪ ਜਾਪੇ, ਸਭ ਕਿਲਵਿਖ ਪਾਪ ਦੋਖ ਲਹਿ ਜਾਵੇ, ਫਿਰ ਚੜ੍ਹੇ ਦਿਵਸ Gurbani ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੇ। ਗੁਰੂ ਸਾਹਿਬ ਨੇ ਸਿੱਖ ਦੀ ਡੈਫੀਨੇਸ਼ਨ ਦਿੱਤੀ, ਸਾਨੂੰ ਵਿਚਾਰਨਾ ਪਏਗਾ। ਉਪਰੰਤ ਸਤਿਗੁਰਾਂ ਨੇ ਜਿਹੜਾ ਉਸ ਵੇਲੇ ਦਾ ਜਿਹੜਾ ਸਿਸਟਮ ਸੀ ਚੌਧਰੀ ਪੁਣੇ ਵਾਲਾ, ਉਹਨੂੰ ਵੀ ਬਾਣੀ ਰਾਹੀਂ ਹੈ ਵੀ ਸਾਰੇ ਬਰਾਬਰ ਆ, ਸਾਨੂੰ ਕਿ ਇਹ ਜਿਹੜੀਆਂ ਚੌਧਰੀਆਂ ਸਿਕਦਾਰੀਆਂ ਕੁਝ ਸਮੇਂ ਦੀਆਂ ਏ, ਉਹਦੇ ਬਾਰੇ Gurbani ਚ ਕੀ ਕਹਿੰਦੇ ਆ? ਕਹਿੰਦੇ ਜਿਤਨੇ ਸ਼ਾਹ ਪਾਤਸ਼ਾਹ ਉਮਰਾਵ ਸਿਕਦਾਰ ਚੌਧਰੀ ਸਭ ਮਿੱਥਿਆ ਝੂਠ ਭਾਉ ਦੂਜਾ ਜਾਣ। ਉਹ ਸਭ ਤੇ ਉੱਚਾ, ਵਾਹਿਗੁਰੂ ਸਭ ਨਾਲੋਂ ਉੱਚਾ ਏ, ਉਹ ਸਭ ਤੇ ਉੱਚਾ, ਸਭ ਤੇ ਸੂਚਾ, ਜਾ ਕੇ ਹਿਰਦੇ ਵਸਿਆ ਭਗਵਾਨ। ਲਾਸਟ ਵਿੱਚ ਸਮਾਂ ਜਿੰਨਾ ਆਰਡਰ ਸੀ ਉਹ ਪੂਰਾ ਹੋ ਗਿਆ। ਲਾਸਟ ਵਿੱਚ ਗੁਰੂ ਅਮਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਵਡਿਆਈ ਦਾ ਇੱਕ ਆਪਾਂ ਭੱਟ ਸਾਹਿਬਾਨ ਜੀ ਦਾ ਸਵਈਆ ਦੋ ਲਾਈਨਾਂ ਦਾ ਦਰਸ਼ਨ ਕਰਾਂਗੇ। ਕਰਮ ਕਰ ਤੋਏ ਦਰਸ ਪਰਸ ਪਾਰਸ ਸਰ, ਬੜੇ ਥੋੜਾ ਜਿਹਾ, ਕਰਮ ਕਰ ਤੋਏ ਦਰਸ ਪਰਸ ਪਾਰਸ ਸਰ, ਪਾਰਸ ਵਰਗੇ ਗੁਰੂ ਦੇ ਦਰਸ਼ਨ ਕਰ, ਕੀ ਹੋਏਗਾ? ਭਾਈ ਬਲ ਜੀ, ਬਲ ਭੱਟ ਜੀ ਕੀ ਕਹਿੰਦੇ ਆ? ਕਰਮ ਕਰ ਤੋਏ ਦਰਸ ਪਰਸ ਪਾਰਸ ਸਰ, ਬਲ ਭੱਟ ਜਸ ਗਾਇਓ, ਸ੍ਰੀ ਗੁਰੂ ਰਾਮਦਾਸ ਜਯੋ ਜੈ ਜਗ ਮੈਂ, ਤੈ ਹਰ ਪਰਮ ਪਦ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।